ਲੁਗੇ ਆਣੇ ਵਾਲਿਆਂ ਦਾ ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਿ ਉਹਨਾਂ ਨੇ ਜੋ ਕੱਲ ਫਤਵਾ ਦਿੱਤਾ ਜੋ ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਮਾਰਜਨ ਤੇ ਸੰਜੀਵ ਰੋੜਾ ਜੀ ਨੂੰ ਜਿਤਾ ਕੇ ਭੇਜਿਆ ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਹੈਗਾ ਕਿ ਮੈਂ ਕਿੰਨਾ ਨਾਲ ਤੁਹਾਡਾ ਧੰਨਵਾਦ ਕਰਾਂ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰ ਮਸ਼ਕਾਂ ਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਤੇ ਮਾਲਕ ਤੁਸੀਂ ਉਹ ਡੈਮੋਕ੍ਰੇਸੀ ਚ ਜਿਹੜੇ ਕਹਿੰਦੇ ਸੀ ਕਿ ਅਸੀਂ ਆ ਕਰ ਦਿਆਂਗੇ ਉਹ ਕਰ ਦਿਆਂਗੇ ਕੱਲ ਫਿਰ 2:00 ਵਜੇ ਤੱਕ ਉਹਨੂੰ ਪਤਾ ਲੱਗ ਗਿਆ ਵੀ ਅਸੀਂ ਕੀ ਕੀ ਕਰ ਸਕਦੇ ਆ ਜਾਂ ਅਸੀਂ ਕੀ ਨਹੀਂ ਕਰ ਸਕਦੇ ਦੋ ਪਾਰਟੀਆਂ ਇੱਕ 1885 ਚ ਬਣੀ ਸੀ ਕਾਂਗਰਸ 1900 ਬੀਜ ਬਣੀ ਸੀ ਅਕਾਲੀ ਦਲ 1920 ਵਾਲਿਆਂ ਦੀ ਤਾਂ ਜਮਾਨਤ ਹੀ ਜਬਤ ਹੋ ਗਈ 8000 ਵੋਟ ਪਈ ਹੈ ਜੀ 6-7% ਹੁਣ ਤਾਂ ਲੋਕ ਇਹ ਵੀ ਕਹਿਣ ਲੱਗ ਗਏ ਯਾਰ ਇਹਨਾਂ ਨੂੰ ਕੋਈ ਹੋਰ ਕੰਮ ਕਰ ਲੈਣਾ ਚਾਹੀਦਾ ਵੋਟਾਂ 'ਚ ਖੜੇ ਨਹੀਂ ਹੋਣਾ ਚਾਹੀਦਾ ਇਹਨਾਂ ਨੂੰ ਇਹ ਕਹਿੰਦੇ ਮੈਨੂੰ ਦੋ ਤਿੰਨ ਨੇ ਕਿਹਾ ਕਹਿੰਦੇ ਯਾਰ ਇਹਨਾਂ ਨੂੰ ਨਹੀਂ ਕਾਹ ਨੂੰ ਪੰਗਾ ਲੈਣਾ ਐਵੇਂ ਸੋ 11 12000 ਦੀ ਲੀਡ ਤੇ ਹੰਕਾਰ ਗੁੱਸਾ ਜਿਹੜਾ ਉਹਨਾਂ ਦੇ ਵਿੱਚ ਸੀ ਉਹ ਸਾਰਾ ਲੋਕਾਂ ਨੇ ਠੀਕ ਕਰਤਾ ਕਿਉਂਕਿ ਲੋਕ ਧੌੜਾਂ 'ਚ ਸਰੀਏ ਕੱਢ ਦਿੰਦੇ ਆ ਜੀ ਜੇ ਕੋਈ ਆਪਣੇ ਆਪ ਨੂੰ ਸਮਝਦਾ ਹੋਵੇ ਕਿ ਮੈਂ ਪਤਾ ਨਹੀਂ ਕੀ ਆ ਲੋਕ ਕੱਢ ਦਿੰਦੇ ਆ ਸਰੀਏ ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਇਸ ਗੱਲ ਦਾ ਸੋ ਵੀਰੋ ਮਿਹਨਤ ਕਰਨੀ ਹੈ ਤੁਹਾਡੀ ਮਿਹਨਤ ਹੈ ਇਹ ਜਿੱਤ ਸਾਡੀ ਨਹੀਂ ਹੈਗੀ ਇਹ ਤਾਂ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ ਨਾ ਜਰਨੈਲ ਦਾ ਹੁੰਦਾ ਸਾਡੇ ਤਾਂ ਉਹੀ ਨਾ ਹੀ ਲੱਗਦਾ ਕੰਮ ਤੁਸੀਂ ਕੀਤਾ ਬਾਈ ਤੁਸੀਂ ਕੰਮ ਕੀਤਾ ਤੁਸੀਂ ਕੰਮ ਕੀਤਾ ਤੁਸੀਂ ਦਿਨ ਰਾਤ ਮਿਹਨਤ ਕੀਤੀਆਂ ਦੋਰ ਟੂ ਦੋਰ ਗਏ ਹੋ ਤੁਸੀਂ ਪੋਸਟਰ ਲਾਇਏ ਨੇ ਤੇ ਤੁਹਾਡੇ ਹੀ ਅੱਗੇ ਫਿਊਚਰ ਵੀ ਥੋੜਾ ਹੀ ਆ ਥੋੜੇ ਹੀ ਨੰਬਰ ਲੱਗਣਗੇ ਅੱਗੇ ਇਹੀ ਗੱਲ ਕਹਿਣਾ ਚਾਹੂੰਗਾ ਕਿ ਬਿਲਕੁਲ ਫਿਕਰ ਨਹੀਂ ਕਰਨਾ ਇਮਾਨਦਾਰੀ ਨਾਲ ਕੰਮ ਕਰੀ ਚੱਲੋ ਲੋਕਾਂ ਨੂੰ ਸਭ ਪਤਾ ਹੈ ਲੋਕ ਸਭ ਕੁਝ ਦੇਖੀ ਜਾਂਦੇ ਆ ਵੀ ਕੌਣ ਆ ਕਿੰਨੇ ਕੁ ਪਾਣੀ ਚ ਹੈ ਕੌਣ ਕੀ ਕਰਦਾ ਹੈ ਲੋਕ ਜਦੋਂ ਫੈਸਲਾ ਕਰਦੇ ਨੇ ਇਹਦੇ ਬਾਰੇ ਪਤਾ ਨਹੀਂ ਕੀਤਾ ਜਾ ਸਕਦਾ ਕਰੋ ਕਿ ਫੈਸਲਾ ਕਰਦੇ ਨੇ ਆਪਾਂ ਨੂੰ ਇਹ ਪਤਾ ਨਹੀਂ ਸੀ ਕਿ ਇੰਨੀ ਵੱਡੇ ਮਾਰਜਨ ਤੇ ਪਰ ਲੋਕਾਂ ਨੇ ਪਹਿਲੀ ਮਨ ਬਣਾ ਰੱਖਿਆ ਸੀ ਸਵੇ ਤਾਂ ਪਬਲਿਕ ਹੈ ਸਭ ਜਾਣਦੀ ਹੈ ਇਹ ਪਬਲਿਕ ਹੈ ਸਭ ਜਾਣਦੀ ਹੈ ਕੌਣ ਹੈ ਸੱਚਾ ਕੌਣ ਹੈ ਝੂਠਾ ਸਭ ਪਹਿਚਾਨਦੀ ਹੈ ਇਹ ਪਬਲਿਕ ਹੈ ਸਭ ਜਾਣਦੀ ਹੈ ਸੋ ਇਸ ਕਰਕੇ ਤੁਹਾਡੇ ਨਾਲ ਤੁਹਾਡੇ ਵਰਗੇ ਆ ਇੱਥੇ ਰਵਾਂਗੇ ਇੰहीं ਰਵਾਂਗੇ ਔਰ ਜਿੰਨੀ ਵਾਰੀ ਆਪਾਂ ਹੁਣ ਕੋਈ ਆਪਾਂ ਨੂੰ ਉਹ ਚੁਣੌਤੀ ਦਾ ਸਾਹਮਣਾ ਕਰਨਾ ਪਿਆ ਆਪਾਂ ਦੁਗੜੇ ਤਿਗੜੇ ਹੋ ਕੇ ਨਿਕਲਿਆ ਬੜੀਆਂ ਵਾਹਾਂ ਫਲਾਉਂਦੇ ਆ ਪਤਾ ਨਹੀਂ ਉਹ ਹੋ ਜੂ ਉਹ ਹੋ ਜੂ ਕੁਛ ਨਹੀਂ ਹੁੰਦਾ ਤੂੰ ਧਰਤੀ ਤੇ ਰਹੋ ਬਸ ਬਾਕੀ ਤੁਹਾਨੂੰ ਪਤਾ ਹੀ ਆ ਇਧਰੋਂ ਉਧਰੋਂ ਲਿਖਣ ਨੂੰ ਤਾਂ ਪਤਾ ਨਹੀਂ ਕੀ ਕੀ ਲਿਖ ਦਿੰਦੇ ਨੇ ਅੱਜ ਉਹੀ ਵਧਾਈਆਂ ਦੇਈ ਜਾਂਦੇ ਨੇ ਬੱਲੇ ਸ਼ੇਰਾ ਕਮਾਲ ਕਰਤੀ ਫਲਾਣਾ ਕੱਲ ਮੈਨੂੰ ਗਾਣਾ ਗਾੜੀ ਜਾਂਦੇ ਸੀ ਉਹੀ ਠੀਕ ਹੈ ਨਾ